ਸਹੀ ਦੱਸ, ਮੈਂ ਤਾਂ ਟੇਬਲ ਤੇ ਆ ਕੇ ਬਹਿ ਗਿਆ ਜਿਹੜੇ ਫਰੰਟ ਵਾਲੇ ਟੇਬਲ ਨੇ। ਕਿੱਥੇ ਕਾ ਗਈ
ਉਹ ਨਹੀਂ ਆਉਂਦੀ ਪੁੱਤਾ,
ਹੈਂ? ਆ ਚਾਚੇ ਦੀ ਆਵਾਜ਼ ਕਿਵੇਂ ਸੁਣੀ ਜਾਂਦੀ ਆ? ਚਾਚਾ ਤਾਂ ਨਹੀਂ ਫਿਰਦਾ ਕਿਤੇ ਤੇਰੇ ਲਵੇ? ਤੂੰ ਚਹੇਡਾਂ ਕਰਦੀਆਂ, ਫੋਨ ਹੀ ਕੱਟਤਾ। ਅੱਛਾ, ਸਰਪ੍ਰਾਈਜ਼ ਸੀ, ਤਾਂ ਹੀ ਮੈਥੋਂ ਪਹਿਲਾਂ ਆਈ। ਅੱਛਾ ਹੈ, ਮੇਰਾ ਮੋਟੂ ਲਵ ਯੂ ਪੁੱਤ। ਕੀ ਸਰਪ੍ਰਾਈਜ਼ ਰੱਖਿਆ ਮੇਰੇ ਲਈ ਹੈ?
ਸਰਪ੍ਰਾਈਜ਼ ਤਾਂ ਚਾਚਾ ਹੀ ਹੈ ਤੇਰੇ ਵਾਸਤੇ। ਇੱਥੇ ਰੱਖ ਲੈ ਸੈਂਟਰ ਫਿਰ ਪੇਪਰ ਵਾਲਾ। ਹੂੰ ਇੱਥੇ ਆਉਂਦੇ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਐਡੀ ਦੂਰ ਹੋਣ ਲੱਗ ਗਏ ਪੇਪਰ। ਹੂੰ
ਨਾ, ਦੋਸਤਾਂ ਨਾਲ ਆਇਆ ਸੀ ਚਾਚੇ,
ਦੋਸਤ ਤਾਂ ਦੀਂਦਾ ਨਹੀਂ ਕੋਈ,
ਉਹ ਉਧਰ ਦੀ ਏ।
ਬਾਹਰੋਂ ਆ ਗਿਆ ਹਨਾ ਪੇਪਰ। ਮੈਨੂੰ ਲੱਗਦਾ ਪੇਪਰ 'ਚ ਫਲੈਂਗ ਵੀ ਪੈ ਜਾਂਦੀ ਹੁੰਦੀ ਹੈ, ਪੈ ਗਈ ਤੇ ਇਹ ਫਲੈਂਗ ਨੇ ਤੇਰਾ ਕੱਖ ਨਹੀਂ ਛੱਡਣਾ।
ਚਾਚੇ
ਕੀ ਕਹਿੰਦਾ ਸੀ ਓਏ ਮੋਟੋ? ਸਰਪ੍ਰਾਈਜ਼। ਅਗਲੀ ਨੇ ਤਾਂ ਤੈਨੂੰ ਦੇ ਤਾ ਸਰਪ੍ਰਾਈਜ਼।
ਗਲਤੀ ਹੋ ਗਈ ਚਾਚੇ, ਗਲਤੀ ਹੋ ਗਈ।
ਹੂੰ ਗਲਤੀ ਤਾਂ ਇੱਕ ਵਾਰੀ ਮਾਫ ਹੁੰਦੀ ਹੁੰਦੀ ਹੈ, ਇਹ ਤਾਂ ਦੂਜੀ ਵਾਰੀ ਆ, ਤੇ ਦੂਜੀ ਵਾਰੀ ਤੈਨੂੰ ਫਿਰ ਤੇਰੇ ਚਾਚੇ ਦੇ ਸੁਭਾਅ ਦਾ ਪਤਾ। ਕੀ ਮੈਸੇਜ ਕਰੇ ਸੀ ਉਹਨੂੰ?
ਨਾ, ਮੈਸੇਜ ਤਾਂ ਮੈਂ ਕਰਦਾ ਨਹੀਂ ਹੁੰਦਾ ਚਾਚੇ।
ਬੰਦਿਆਂ ਵਾਂਗੂ ਦੱਸ ਦੇ ਕੀ ਮੈਸੇਜ ਕਰੇ ਸੀ ਉਹਨੂੰ। ਪਿੰਡ ਬਹੁਤ ਦੂਰ ਆ ਪੁੱਤ, ਕੀ ਮੈਸੇਜ ਕਰੇ ਸੀ ਉਹਨੂੰ?
ਨਾ ਮੈਂ ਨਾ ਚਾਚੇ, ਮੈਂ ਮੈਸੇਜ ਤਾਂ ਮੈਂ ਕਰਦਾ ਨਹੀਂ ਹੁੰਦਾ।
ਆ ਕੌਣ ਆ? ਕੀ ਨਾਂ ਸੇਵ ਕਰਿਆ ਹੋਇਆ ਤੇਰਾ ਉਹਨੇ? ਸਰਦਾਰ ਜੀ। ਸਾਰਿਆਂ ਤੋਂ ਪਹਿਲਾ ਮੈਸੇਜ ਆ ਆ ਤੇਰੇ ਵਾਲੇ ਨਾ ਇਧਰਲੇ ਪਾਸੇ।
ਹੂੰ
ਹੈਲੋ, ਪੱਕਾ ਹਨਾ ਕੱਲ ਦਾ? ਹੂੰ ਉਹਨਾਂ ਦਾ ਪੱਕਾ ਕਰਤਾ, ਤੇਰੇ ਵਾਲੇ ਪਾਸੋਂ ਕੱਚਾ ਰਹਿ ਗਿਆ ਮਾੜਾ ਜਿਹਾ। ਚੱਲ ਅੱਗੇ ਪੜ੍ਹ। ਸੌਰੀ ਯਾਰ, ਹਾਂ ਉਹ ਕੁੜੀ ਕਹਿ ਰਹੀ ਹੈ ਨਾ, ਸੌਰੀ ਯਾਰ ਤੇਰਾ ਜੋਗਿੰਦਰ ਚਾਚੇ ਜੀ ਨੂੰ ਪਤਾ ਲੱਗ ਜਾਣਾ। ਤੂੰ ਕਿਹਾ ਉਹਨੂੰ ਕੀ ਪਤਾ ਯਾਰ, ਸੁਨਾਮ ਨਹੀਂ ਟੱਪਿਆ ਚਾਚਾ।
ਹੂੰ
ਕਹਿੰਦਾ ਐਡਾ ਕੀ ਸਲਮਾਨ ਖਾਨ ਆ ਉਹ।
ਨਾ, ਇਹ ਮੇ ਮੇਰੇ ਨਹੀਂ ਹੈਗੇ ਜੀ।
ਅੱਗੇ ਪੜ੍ਹਦੇ। ਮੈਂ ਸਹੀ ਬਾਰਾਂ ਵਜੇ ਮੋਹਾਲੀ, ਮੈਨੂੰ ਸਹੀ ਬਾਰਾਂ ਵਜੇ ਮੋਹਾਲੀ ਚਾਹੀਦੀਆਂ, ਨਹੀਂ ਮੁੱਕੀਆਂ ਪੈਣਗੀਆਂ। ਡਿਪਟੀ ਲੱਗਿਆ ਤੂੰ ਵੀ ਜਿੰਨਾ ਟਾਈਮ ਕਹਤਾ ਉਨੇ ਟਾਈਮ ਤੇ ਤੈਨੂੰ ਇੱਥੇ ਚਾਹੀਦੀ ਹੈ। ਹੈਂ? ਉਹਨੇ ਲਿਖਿਆ ਜੀ ਬੇਬੀ, ਅੱਗੇ ਤੈਂ ਲਿਖਿਆ ਲਵ you ਪੁੱਤ, ਮਿਸ you ਪੁੱਤ। ਆ ਕੀ ਅੱਗੇ ਉਸੇ ਦੇ ਹੀ ਆ ਨਾ ਇਹ। ਤੇਰੇ ਚਾਚਾ ਜੀ ਕਹਿੰਦੇ ਸੀ ਉਸ ਦਿਨ ਵੀ ਮੈਂ ਹਰਮਨ ਨੂੰ ਤਾਂ ਪਤਾਲ ਚੋਂ ਚੱਕ ਲੂੰ। ਆ ਅੱਗੇ ਵਾਲਾ ਤੂੰ ਪੜ੍ਹ ਮਾੜਾ ਜਿਹਾ, ਪੜ੍ਹ ਇਹਨੂੰ,
ਸਮਝੇ 'ਚ ਨਹੀਂ ਆਉਂਦਾ।
ਪੜ੍ਹ ਪੜ੍ਹ ਪੜ੍ਹ। ਜਦੋਂ ਤੈਂ ਲਿਖਿਆ ਤੈਨੂੰ ਸਮਝ ਨਹੀਂ ਆਉਂਦਾ, ਲਿਖਣਾ ਜਾਣਦਾ ਤੇ ਬੋਲਣਾ ਨਹੀਂ ਜਾਣਦਾ।
ਓਏ, ਉਹ ਤਾਂ ਇਕੱਲਾ ਡਾਇਲਾਗ ਮਾਰਦਾ।
ਆ ਕੀ ਲਿਖਿਆ ਅੱਗੇ? ਮਕਲਾਵਾ। ਮਕਲਾਵਾ ਨਹੀਂ ਆਉਂਦਾ ਉਹਨੂੰ। ਬੜੀ ਇੱਜ਼ਤ ਕਰਦਾ ਚਾਚੇ ਦੀ। ਅੱਗੇ ਚਾਚਾ ਤਾਂ ਕਦੇ ਸੁਨਾਮ ਨਹੀਂ ਟੱਪਿਆ, ਚਾਚਾ ਤਾਂ ਚੰਡੀਗੜ੍ਹ ਵੀ ਬੈਠਾ।
ਚਾਚੇ, ਗਲਤੀ ਹੋ ਗਈ। ਚਾਚੇ, ਗਲਤੀ
ਉਹ ਕਹਿੰਦੀ ਸੀ ਵੀ ਚਾਚਾ ਕਿਹੜਾ ਤੈਨੂੰ ਪਤਾਲ ਚੋਂ ਚੱਕ ਲਿਆਊ, ਚੱਕ ਚਾਚਾ ਤੈਨੂੰ ਪਤਾਲ ਚੋਂ ਵੀ ਲਊ,
ਗਲ ਗਲਤੀ ਹੋ
ਪਰ ਤੇਰਾ ਦਾਇਰਾ ਚੰਡੀਗੜ੍ਹ ਦਾ ਚੰਡੀਗੜ੍ਹ ਤੱਕ ਹੀ ਖਤਮ ਹੋ ਗਿਆ। ਚਾਚੇ ਨੂੰ ਤਾਂ ਉਹ ਵੀ ਸਮਝ ਲਿਆ ਹਨਾ ਓਏ ਵੀ ਇਹ ਤਾਂ ਬੋਲ ਕੇ ਵਗ ਜੂਗਾ, ਧਰਨੇ ਧੁਰਨੇ 'ਚ ਵਗ ਜੂਗਾ। ਉਹ ਤੂੰ ਜੰਮਿਆ ਨਹੀਂ ਸੀ ਜਦੋਂ ਅਸੀਂ ਇੱਥੇ ਸੈਕਟਰੀਏਟ ਤੇ ਧਰਨਾ ਲਾਉਂਦੇ ਹੁੰਦੇ ਸੀ। ਸਾਲੇ ਸਾਨੂੰ ਬੁੜੇ ਜਿਹੇ ਸਮਝ ਲਏ ਹੈਂ। ਹੂੰ, ਉਹੀ ਨੋਟ ਆ ਜਿਹੜੇ ਕੱਲ੍ਹ ਟਿਊਸ਼ਨ ਵਾਸਤੇ ਫੜੇ ਸੀ।
ਨਾ ਚਾਚੇ, ਤਾਂ ਮੈਂ ਮੇਰੇ ਕੋਲ ਪਹਿਲਾਂ ਦੇ ਹੀ ਹੈ।
ਹੂੰ, ਉਹ ਉਹ ਕਿੱਧਰ ਗਏ ਨੋਟ?
ਉਹ ਮੈਂ ਫੀਸ ਭਰਿਆ ਸੀਗਾ।
ਅੱਛਾ, ਉਹਦੀ ਫੀਸ ਭਰਤੀ, ਇਹ ਪਹਿਲਾਂ ਦੇ ਆ ਤੇਰੇ ਕੋਲੇ।
ਹਾਂ ਹਾਂ, ਪਹਿਲਾਂ ਦੇ।
ਹੂੰ, ਕਿਉਂ ਟਰੱਕ ਚਲਾਉਂਦਾ ਰਿਹਾ ਪਹਿਲਾਂ ਨੂੰ?
ਨਾ, ਪਾ ਪਾਪੇ ਨੇ ਦਿੱਤੇ ਹੋਏ ਸੀਗੇ ਪਹਿਲਾਂ ਦੇ।
ਵਿਹਲਾ ਤਾਂ ਹੈਗਾ ਤੂੰ। ਪਾਪੇ ਨੂੰ ਤੈਨੂੰ ਸੌ ਰੁਪਏ ਮਸਾਂ ਬਣਦਾ ਵਿਚਾਰੇ ਨੂੰ। ਚੱਲ ਇਹ ਵੀ ਦੇਖ ਲੈਂਦੇ ਆ। ਆ ਫੜ ਓਏ, ਪਹਿਲਾ ਨੋਟ ਹੈਗਾ ਆਪਣਾ ਇਹ ਅਠਾਹਠ ਇਕਤਾਲੀ ਸਤਾਨਵੇਂ ਹੈਗਾ ਵਿੱਚ ਇਹਦੇ। ਸਾਲੇ ਮਲਿਆ ਤਾਂ ਲੈਂਗੇ ਹੁਣ। ਅਠਾਹਠ ਇਕਤਾਲੀ ਸਤਾਨਵੇਂ ਆ ਪਿਆ।
ਹੈਗਾ।
ਦੂਜਾ ਅਠਾਹਠ ਸੰਤਾਲੀ ਇਕਾਨਵੇਂ। ਮਿਲ ਗਏ ਨਾ ਸਾਰੇ? ਤੈਨੂੰ ਤਾਂ ਲੱਗਦਾ ਸੀ ਤੇਰਾ ਚਾਚਾ ਊਂ ਹੀ ਤੁਰਿਆ ਫਿਰਦਾ ਹੋਣਾ।
ਚਾਚੇ, ਗ
ਚਾਚਾ ਪੁੱਤ ਤੇਰਾ ਵਿਜੀਲੈਂਸ ਵਾਲਿਆਂ ਨਾਲੋਂ ਵੀ ਭੈੜਾ। ਬਹੁਤ ਛਾਲ ਚਕਾਈ ਆ ਮੈਂ।
ਗ ਗਲਤੀ ਹੋ ਗਈ ਚਾਚੇ।
ਤੂੰ ਤਾਂ ਜਵਾਕ ਹੀ ਗੱਲ ਦਾ ਹਜੇ।
ਆ ਕਿਹਦੇ ਵਾਸਤੇ ਓਏ? ਹੂੰ, ਮੋਟੋ ਵਾਸਤੇ। ਚੱਲ ਸਾਡੀ ਤਾਂ ਫਿਰ ਵੀ ਧੀਆਂ ਵਰਗੀ ਆ। ਸਾਲੇ ਕਿਤਾਬ ਲਿਆਉਣ ਨੂੰ ਤੁਹਾਡੇ ਕੋਲੇ ਪੈਸੇ ਨਹੀਂ ਹੁੰਦੇ, ਤੇ ਕਿੰਨੇ ਦੀ ਆਈ ਇਹ?
ਸਤਾਈ ਸੌ ਦਾ।
ਅੱਛਾ, ਇਹ ਹੁਣ ਉਹਦੇ ਭਾਪੇ ਨੂੰ ਫੜਾ ਕੇ ਆਵਾਂ ਕਿ ਇੱਥੇ ਹੀ ਨਿਬੇੜ ਦਈਏ ਕੰਮ?
ਚਾਚੇ ਗਲਤੀ ਹੋ ਗਈ, ਕਿਸੇ ਨੂੰ ਘਰੇ ਨਾ ਦੱਸੀ, ਇੱਥੇ ਹੀ ਕੁੱਟ ਲੈ ਜਿੰਨਾ ਕੁੱਟਣਾ। ਪੈਰੀਂ ਹੱਥ ਲਾਉਣਾ
ਕੁੱਟੂਗਾ ਤੈਨੂੰ ਸੱਥ ਚ ਲਿਜਾ ਕੇ ਮੈਂ। ਸਾਲਾ ਇੱਥੇ ਕਿਹੜਾ ਤੈਨੂੰ ਕੋਈ ਜਾਣਦਾ, ਪਤਾ ਵੀ ਲੱਗੇ ਚਾਰ ਬੰਦਿਆਂ 'ਚ।
ਚਾਚੇ, ਰਾਹ 'ਚ ਚਾਹੇ ਪਿੰਡ ਤੱਕ ਕੁੱਟਦਾ ਲੈ ਜੀ, ਪਰ ਪਿੰਡ 'ਚ ਨਾ, ਘਰੇ ਨਾ ਦੱਸੀ।
ਇੰਨੀ ਤੂੰ ਝੱਲਣੀ ਨਹੀਂ। ਮੇਰੀ ਗੱਲ ਸੁਣ ਪੁੱਤ, ਸਮਝਾਇਆ ਤਾਂ ਤੈਨੂੰ ਬਹੁਤ ਸੀ, ਠੀਕ ਆ, ਪਰ ਤੂੰ ਮੇਰਾ ਤੋੜਤਾ ਮਾਣ। ਦੂਜੀ ਗੱਲ ਇਹ ਆ, ਤੇਰੇ ਵਰਗੇ ਮੁੰਡੇ ਵਿਆਹ ਵੇਲੇ ਇੱਕੋ ਹੀ ਚੀਜ਼ ਕਹਿੰਦੇ ਹੁੰਦੇ ਆ ਕਿ ਕੁੜੀ ਸਾਨੂੰ ਸਾਫ਼ ਸੁਥਰੀ ਚਾਹੀਦੀ ਆ, ਕੁੜੀ ਦੀ ਕਿਸੇ ਪਾਸੇ ਗੱਲ ਨਾ ਹੋਵੇ, ਚਾਹੇ ਤਿੰਨ ਕੱਪੜਿਆਂ 'ਚ ਤੋਰ ਦਿਓ। ਪਰ ਵਿਆਹ ਤੋਂ ਪਹਿਲਾਂ ਤੁਹਾਡੀ ਮੁੰਡਿਆਂ ਦੀ ਇੱਕ ਇੱਕ ਮੁੰਡੇ ਦੀ ਤਿੰਨ ਤਿੰਨ ਕੁੜੀਆਂ ਨਾਲ ਗੱਲ ਹੁੰਦੀ ਆ, ਤੇ ਪੰਜਾਬ ਦੇ ਵਿੱਚ ਕੁੜੀਆਂ ਕਿੰਨੀਆਂ ਕੁ ਤੂੰ ਦੇਖ ਲੈ। ਜੇ ਤੁਸੀਂ ਉਦੋਂ ਇੰਨੇ ਸਿਆਣੇ ਬਣਨਾ ਹੁੰਦਾ ਨਾ, ਤਾਂ ਪਹਿਲਾਂ ਇਹੋ ਜਿਹੇ ਲੱਛਣ ਨਾ ਕਰਿਆ ਕਰੋ। ਦੂਜੀ ਗੱਲ ਸੁਣੀ ਚੱਲੀ ਅੱਜ, ਇੱਕ ਮੁੰਡਾ ਤੇ ਇੱਕ ਕੁੜੀ ਮਿਲਦੇ ਨੇ, ਜਦੋਂ ਕੁੜੀ ਜਾਂਦੀ ਹੈ ਤਾਂ ਕੁੜੀ ਕਰੈਕਟਰਲੈਸ ਹੋ ਜਾਂਦੀ ਆ, ਪਰ ਮੁੰਡਾ ਨਹੀਂ ਹੁੰਦਾ। ਕਿਉਂ ਬਈ? ਮਿਲਦੇ ਤਾਂ ਦੋਨੀ ਨੇ। ਕੁੜੀ ਨੂੰ ਤੁਸੀਂ ਕਹਿ ਦਿੰਦੇ ਹੋ ਵੀ ਇਹਦਾ ਕੀ ਆ, ਇਹ ਤਾਂ ਐਂ ਆ ਬਾ, ਇੱਕ ਦੂਜੇ ਨੂੰ ਤੁਸੀਂ ਚੌੜੇ ਹੋ ਫੋਟੋਆਂ ਦਿਖਾਉਣੇ ਵੀ ਤੇਰੀ ਭਰਜਾਈ ਆ, ਆਹ ਦੇਖ ਕਿਵੇਂ ਲੱਗੀ, ਸੋਹਣੀ ਆ। ਵਿਆਹ ਤੋਂ ਪਹਿਲਾਂ ਕਿਵੇਂ ਭਰਜਾਈ ਬਣ ਜਾਂਦੀ ਆ ਬਈ? ਗੱਲ ਸਮਝ ਤੋਂ ਬਾਹਰ ਆ। ਹਰ ਕੁੜੀ ਦੇ ਤੁਸੀਂ ਟੈਗ ਲਾ ਦਿੰਦੇ ਹੋ ਇੱਥੇ, ਇਹ ਕੁੜੀ ਉਹਦੇ ਨਾਲ, ਇਹ ਕੁੜੀ ਉਹਦੇ ਨਾਲ, ਇਹਦੇ ਨਾਲ ਵਿਆਹ ਕਰਾਉਣ ਦਾ ਕੋਈ ਫਾਇਦਾ ਨਹੀਂ। ਫਿਰ ਸਾਲੇ ਤੁਸੀਂ ਕਿੰਨੇ ਕੁ ਸਪੱਤੇ ਹੋ? ਕੁੜੀਆਂ ਜਾਣਗੀਆਂ ਕਿੱਥੇ, ਜਾਂ ਤਾਂ ਦੋਨੀ ਕਰੈਕਟਰਲੈਸ ਹੋ ਜਾਓ। ਇਹ ਕੁੜੀ ਨਾਲ ਤੇਰੀ ਗੱਲਬਾਤ ਆ, ਕਿੰਨਾ ਕੁ ਨੂੰ ਪਤਾ?
ਥੋੜ੍ਹਾ
ਸੱਚੀ ਗੱਲ ਦੱਸੀ,
ਅੱਧੇ ਕਾਲਜ ਨੂੰ ਪਤਾ ਹੀ ਆ।
ਮੰਨ ਲਾ ਤੇਰਾ ਇਹ ਕੁੜੀ ਨਾਲ ਵਿਆਹ ਨਾ ਹੋਇਆ, ਅੱਧੇ ਕਾਲਜ ਦੀ ਨਿਗਾਹ ਦੇ ਵਿੱਚ ਉਹ ਕੁੜੀ ਦੀ ਕੀ ਰਹੂਗੀ? ਤੁਹਾਡੇ ਮੁੰਡਿਆਂ ਦੇ ਹਿਸਾਬ ਨਾਲ ਕਰੈਕਟਰਲੈਸ ਹੋ ਜਾਊ ਤੇ ਤੂੰ ਸਪੱਤਾ ਹੋ ਜਾਏਗਾ। ਤੈਨੂੰ ਤਾਂ ਕਿਸੇ ਨੇ ਨਹੀਂ ਪੁੱਛਣਾ, ਤੂੰ ਤਾਂ ਹੋਰ ਵਿਆਹ ਕਰਾ ਲੇਂਗਾ। ਫਿਰ ਤੁਸੀਂ ਕਹਿ ਦਿੰਦੇ ਹੋ ਕੁੜੀ ਸਾਨੂੰ ਸਾਫ਼ ਸੁਥਰੀ ਚਾਹੀਦੀ ਹੈ। ਮੈਂ ਦੇਖਿਆ ਉਹਨੇ ਤੇਰਾ ਸਰਦਾਰ ਜੀ ਨਾਂ ਸੇਵ ਕਰਿਆ ਹੋਇਆ, ਸਰਦਾਰ ਜੀ ਵਾਲੀ ਕੋਈ ਵੀ ਗੱਲ ਹੈਗੀ ਆਪਣੇ 'ਚ? ਪੁੱਤ ਪੱਗ ਬੰਨਣ ਤੇ ਸਾਂਭਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ।
ਪੱਗ ਸਾਂਭਣ ਵਾਸਤੇ ਨਾ ਬੰਦੇ ਦੀਆਂ ਲੱਤਾਂ 'ਚ ਜਾਨ ਹੋਣੀ ਚਾਹੀਦੀ ਹੈ। ਜਦੋਂ ਚਾਰ ਘੋਨੇ ਮੋਨੇ ਬੰਦੇ ਖੜੇ ਹੋਣ ਤੇ ਇੱਕ ਵਿਚਾਲੇ ਸਰਦਾਰ ਪੱਗ ਵਾਲਾ ਖੜਾ ਹੋਵੇ ਨਾ, ਤਾਂ ਕੁੜੀ ਨੂੰ ਮਾਣ ਹੋਣਾ ਚਾਹੀਦਾ ਵੀ ਮੈਂ ਇੱਥੇ ਸੇਫ ਹਾਂ। ਮੈਨੂੰ ਲੱਗਦਾ ਹੁਣ ਤੁਸੀਂ ਇਹਨੂੰ ਹੋਰ ਪਾਸੇ ਲੈ ਕੇ ਜਾ ਰਹੇ ਹੋ। ਜ਼ਰੂਰੀ ਨਹੀਂ ਵੀ ਪੇਚਾਂ ਵਾਲੀ ਪੱਗ ਬੰਨ੍ਹੀ ਆ ਤਾਂ ਮੁੰਡਾ ਸੋਹਣਾ ਲੱਗਦਾ। ਪੱਗ ਚਾਹੇ ਕਿਵੇਂ ਵੀ ਬੰਨੀ ਹੋਵੇ, ਇਹਦਾ ਕਿਰਦਾਰ ਇੰਨਾ ਜ਼ਿਆਦਾ ਉੱਚਾ ਆ ਵੀ ਤੁਹਾਨੂੰ ਸਲੂਟ ਵੱਜਦੇ ਨੇ। ਪਰ ਹੁਣ ਕੀ ਹੈ, ਐਨਕਾਂ ਲਾਉਣੇ ਆਪਾਂ, ਐਨਕਾਂ ਥੱਲੋਂ ਦੀ ਕਈ ਵਾਰੀ ਪੱਗ ਨਾਲ ਐਂ ਝਾਕ ਵੀ ਲੈਂਦੇ ਹਾਂ ਕੁੜੀਆਂ ਵੀ ਕੌਣ ਜਾਂਦੀ ਆ। ਮੈਨੂੰ ਨਹੀਂ ਪਤਾ ਵੀ ਮੇਰੀਆਂ ਇਹ ਗੱਲਾਂ ਦਾ ਕਿਸੇ ਤੇ ਅਸਰ ਹੋਵੇ ਚਾਹੇ ਨਾ ਹੋਵੇ, ਪਰ ਤੈਨੂੰ ਜ਼ਰੂਰ ਸੁਧਾਰ ਦੂੰ ਹੁਣ ਮੈਂ। ਚੱਲ ਪਿੰਡ ਚੱਲੀਏ। ਹੋ ਖੜਾ ਆਹ ਫੜ ਨਾਲੇ।